ਜੈਸੀ ਕੀਨੀ ਥੀ ਉਹਨੇ 192 ਸਜਾਇ ਕੀ ਲੱਖੂ ਨੂੰ ਉਸਦੇ ਕੀਤੇ ਦੀ ਕੋਈ ਸਜ਼ਾ ਨਹੀਂ ਮਿਲੀ ਇਹ ਰੰਜ ਸਾਡੇ ਸਭ ਦੇ ਮਨ ਵਿੱਚ ਸੀ ਪਰ ਦਰਬਾਰਾ ਸਿੰਘ ਨੇ ਬਾਬੇ ਤੋਂ ਪੁੱਛ ਹੀ ਲਿਆ ਸਜਾ ਵਰਗੀ ਸਜ਼ਾ ਬਾਬਾ ਬੋਲਿਆ ਲੱਖੂ ਦਾ ਤਾਂ ਐਸਾ ਅੰਤ ਹੋਇਆ ਕਿ ਨਰਕਾਂ ਵਿੱਚ ਬੈਠੀ ਗੰਗੂ ਦੀ ਰੂਹ ਵੀ ਕੰਬ ਗਈ ਕੀ ਕਥਾ ਅੱਗੇ ਜਾਣ ਤੋਂ ਪਹਿਲਾਂ ਸਾਨੂੰ ਲੱਖੂ ਦੇ ਅੰਤ ਬਾਰੇ ਵੀ ਦੱਸ ਸਕਦੀ ਹੈ 인ਦਰਜੀਤ ਬੋਲਿਆ ਲੋ ਸੁਣੋ ਫਿਰ ਲੱਖੂ ਖੱਤਰੀ ਦੀ ਮੌਤ ਦੇਖਣ ਦੀ ਸਾਡੀ ਉਤਸੁਕਤਾ ਦੇਖਦਿਆਂ ਬਾਬਾ ਮੁਸਕਰਾਉਂਦਾ ਹੋਇਆ ਬੋਲਿਆ ਸਾਡੀ ਲੱਖੂ ਖੱਤਰੀ ਵੱਧ ਕੀ ਚੱਲੀ ਬਹੁਤ ਵੱਡੀ ਗਿਣਤੀ ਵਿੱਚ ਆਪਣੇ ਦੁਸ਼ਮਣ ਸਿੱਖਾਂ ਨੂੰ ਖਤਮ ਕਰਕੇ ਲਾਹੌਰ ਦੇ ਨਵਾਬ ਦਾ ਹੰਕਾਰ ਸੱਤਵੇਂ ਅਸਮਾਨ ਤੱਕ ਪੁੱਜਾ ਉਸ ਨੂੰ ਤਾਂ ਹੁਣ ਦਿੱਲੀ ਤਖਤ ਦੇ ਸੁਪਨੇ ਆਉਣ ਲੱਗੇ ਸਨ ਉਸ ਨੂੰ ਜਾਪਨ ਲੱਗ ਗਿਆ ਕਿ ਇਸੇ ਤਰ੍ਹਾਂ ਦੀ ਕੂੜੀਆਂ ਚਾਲਾਂ ਖੇੜ ਕੇ ਅਤੇ ਵਿਰੋਧੀਆਂ ਦੀ ਵੱਡੀ ਗਿਣਤੀ ਵਿੱਚ ਕਤਲੇਆਮ ਕਰਕੇ ਉਹ ਜਲਦੀ ਹੀ ਸ਼ਾਹੀ ਤਖਤ ਉੱਤੇ ਜਾ ਬੈਠੇਗਾ ਜੇ ਲਖਪਤ ਰਾਏ ਵਰਗੇ ਬਸ ਕੁਝ ਕ ਹੋਰ ਦੀਵਾਨ ਮੇਰੇ ਕੋਲ ਹੋਣ ਜੋ ਆਪਣੇ ਲੋਕਾਂ ਦਾ ਲਹੂ ਵਹਾਉਣ ਵਿੱਚ ਰਤਾ ਸੰਕੋਚ ਨਾ ਕਰਨ ਤਾਂ ਲਾਲ ਕਿਲੇ ਨੂੰ ਮੈਂ ਕੁਝ ਸਮੇਂ ਵਿੱਚ ਹੀ ਸਾਰ ਕਰ ਲਵਾਂਗਾ ਐਸੀਆਂ ਗੱਲਾਂ ਨਵਾਬ ਲਾਹੌਰ ਦੇ ਚਿੱਤ ਅੰਦਰ ਚੱਲ ਰਹੀਆਂ ਸਨ ਪਰ ਜਿਵੇਂ ਪ੍ਰਾਤਨ ਵੇਲੇ ਤੋਂ ਹੀ ਸਿੱਖਾਂ ਦਾ ਵਿਸ਼ਵਾਸ ਤੁਰਿਆ ਆ ਰਿਹਾ ਹੈ ਕਿ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ ਲੱਖੂ ਖਤਰੀ ਅਤੇ ਨਵਾਬ ਲਾਹੌਰ ਦੇ ਪਾਪਾਂ ਦਾ ਬੇੜਾ ਭਰ ਗਿਆ ਸੀ ਹੁਣ ਉਸ ਵਿੱਚ ਕੋਈ ਇੱਕ ਵੀ ਪਾਪ ਹੋਰ ਸਮਾ ਸਕਣਾ ਮੁਸ਼ਕਲ ਸੀ ਤੇ ਬੇੜਾ ਹੁਣ ਬਸ ਡੁੱਬਣ ਵਾਲਾ ਹੀ ਸੀ ਗੋੜਵੇਚ ਦੇ ਆਮ ਵਪਾਰੀਆਂ ਨੂੰ ਵੀ ਲੱਖੂ ਨੇ ਫੜ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਸਿਰਫ ਇਸ ਕਰਕੇ ਕਿ ਉਹ ਗੁੜ ਲੈ ਲੋ ਭਾਈ ਗੁੜ ਦਾ ਹੌਕਾ ਦੇ ਰਹੇ ਸਨ ਗੁੜ ਕਹਿਣ ਉੱਤੇ ਲੱਖੂ ਨੇ ਪਾਬੰਦੀ ਲਾਈ ਹੋਈ ਸੀ ਸੋ ਡਰਦੇ ਹੋਏ ਵਿਚਾਰੇ ਆਮ ਲੋਕ ਗੁੜ ਨੂੰ ਮਠਿਆਈ ਰੋੜੀ ਜਾਂ ਭੇਲੀ ਕਹਿਣ ਲੱਗ ਪਏ ਸੰਸਾਰ ਨੂੰ ਚਾਨਣ ਵੰਡ ਰਹੀ ਬਾਣੀ ਦੀਆਂ ਪੋਥੀਆਂ ਦੀ ਉਸ ਨੇ ਬੇਅਦਬੀ ਕੀਤੀ ਭਾਵੇਂ ਗੁਰੂ ਬਿਆੰਤ ਹੈ ਗੁਰੂ ਆਦਮਾ ਬੇਅਦਬਾਂ ਤੋਂ ਪਾਰ ਹੈ ਗੁਰੂ ਨੂੰ ਸਤਕਾਰ ਦੀ ਲੋਚਾ ਨਹੀਂ ਤੇ અપਮਾਨ ਦਾ ਭੈ ਨਹੀਂ ਗੁਰੂ ਕਿਸੇ ਦੇ ਆਖਿਆ ਵੱਡਾ ਨਹੀਂ ਹੁੰਦਾ ਅਤੇ ਨਿੰਦਾ ਕਰਿਆਂ ਘਟਦਾ ਨਹੀਂ ਪਰ ਗੁਰੂ ਕੇ ਸਿੱਖ ਤੇ ਕੁਦਰਤ ਗੁਰੂ ਪ੍ਰਤੀ ਬੋਲੇ ਜਾਂਦੇ ਮੰਦੇ ਬੋਲ ਗੁਰੂ ਦੀ ਮੁਖਵਾਕ ਬਾਣੀ ਦਾ ਨਰਾਦਰ ਕਿਵੇਂ ਸਹਾਰ ਸਕਦੇ ਹਨ ਗੁਰੂ ਦੇ ਅਦਬ ਵਿੱਚ ਲਬਰੇਜ ਕੁਦਰਤ ਕਦ ਗੁਰੂ ਦੀ ਬਿਆਦਬੀ ਕਰਨ ਵਾਲੇ ਪਾਪੀਆਂ ਨੂੰ ਬਖਸ਼ਦੀ ਹੈ ਕੁਦਰਤ ਦਾ ਨਿਆਂ ਦੁਨਿਆਵੀ ਅਦਾਲਤਾਂ ਤੋਂ ਬਹੁਤ ਪਰੇ ਹੈ ਇਹ ਨਿਆ ਵਕੀਲਾਂ ਦੀਆਂ ਝੂਠੀਆਂ ਸੱਚੀਆਂ ਦਲੀਲਾਂ ਉੱਤੇ ਆਧਾਰਿਤ ਨਹੀਂ ਇਸ ਅਦਾਲਤ ਵਿੱਚ ਨਿਆ ਕਾਜੀ ਦੀ ਕਲਮ ਦਾ ਮਥਾਜ ਨਹੀਂ ਕੁਦਰਤ ਸਭ ਵੇਖਦੀ ਹੈ ਚੋਰ ਨੂੰ ਵੀ ਤੇ ਕੋਤਵਾਲ ਨੂੰ ਵੀ ਦੁਨਿਆਵੀ ਅਦਾਲਤਾਂ ਵਿੱਚ ਕਾਜੀ ਦੀ ਕੁਰਸੀ ਉੱਤੇ ਬੈਠ ਕੇ ਕੀਤੀਆਂ ਜਾਂਦੀਆਂ ਚੋਰੀਆਂ ਵੀ ਕੁਦਰਤ ਤੋਂ ਲੁਕ ਨਹੀਂ ਸਕਦੀਆਂ ਜਦੋਂ ਕਚਹਿਰੀ ਦਰਗਾਹ ਵਿੱਚ ਲੱਗਦੀ ਹੈ ਤਾਂ ਮੁਲਜ਼ਮ ਦਾ ਦੁਨਿਆਵੀ ਰਤਬਾ ਅਤੇ ਅਹੁਦਾ ਨਹੀਂ ਵੇਖਿਆ ਜਾਂਦਾ ਵੱਡੇ ਵੱਡੇ ਬਾਦਸ਼ਾਹ ਕੁਦਰਤ ਦੇ ਨਿਆਂ ਨੇ ਕਾ ਦੀਆਂ ਤਿੜਾ ਜਿਹੇ ਕਰ ਦਿੱਤੇ ਹਨ ਦੁਨਿਆਵੀ ਅਦਾਲਤਾਂ ਦੇ ਕਾਜੀ ਦਰਗਾਹੀ ਨਿਆਂ ਵੇਲੇ ਨਰਕਾਂ ਵਿੱਚ ਸੁੱਟੇ ਜਾਂਦੇ ਹਨ ਅਤੇ ਗੁਰੂ ਦੀ ਬੇਅਦਬੀ ਕਰਨ ਵਾਲੇ ਉਹੋ ਕਦ ਬਖਸ਼ੇ ਜਾਣੇ ਸਨ ਸਮੇਂ ਦੇ ਕਾਲ ਚੱਕਰ ਵਿੱਚ ਵੱਜੇ ਹੋਏ ਅਸੀਂ ਦੁਨਿਆਵੀ ਜੀਵ ਕਈ ਵਾਰ ਕਾਲੇ ਪੈ ਜਾਂਦੇ ਹਾਂ ਕਿ ਪਾਪੀਆਂ ਨੂੰ ਸਜ਼ਾ ਕਿਉਂ ਨਹੀਂ ਮਿਲਦੀ ਪਰ ਸਿੰਘ ਸਿੰਘਾਂ ਦਾ ਵਿਸ਼ਵਾਸ ਡਰੇਢ ਸੀ ਕੇ ਲੱਖੂ ਜਿਹੇ ਦੋਖੀਆਂ ਤੇ ਗੁਰੂ ਨਿੰਦਕਾਂ ਦੇ ਸਿਰ ਇੱਕ ਦਿਨ ਤਪ ਦੇ ਤੇਲ ਦੇ ਕੜਾਹਿਆਂ ਵਿੱਚ ਦਿੱਤੇ ਜਾਣਗੇ ਹੰਕਾਰ ਜਦ ਲੱਖੂ ਦੇ ਸਿਰ ਚੜ ਜਾਂਦਾ ਸੀ ਤਾਂ ਉਹ ਬੋਲਦਾ ਸੀ ਇੱਕ ਖੱਤਰੀ ਨੇ ਸ਼ੁਰੂ ਕੀਤਾ ਪੰਥ ਇੱਕ ਖੱਤਰੀ ਹੀ ਖਤਮ ਕਰੇਗਾ ਉਸ ਮਤਹੀਨ ਨੂੰ ਕੌਣ ਦੱਸੇ ਕਿ ਇਹ ਅਕਾਲੀ ਪੰਥ ਅਕਾਲ ਪੁਰਖ ਦਾ ਸੰਤ ਸਿਪਾਹੀ ਪੁੱਤਰ ਹੈ ਖਤਮ ਕਰਨ ਦੇ ਦਾਅਵੇ ਕਰਨ ਵਾਲੇ ਬਥੇਰੇ ਆਏ ਅਤੇ ਆਪ ਮਿਟ ਗਏ ਇਹ ਅਕਾਲ ਪੁਰਖ ਜੀ ਦੀ ਆਪਣੀ ਨਿੱਜੀ ਫੌਜ ਹੈ ਅਕਾਲ ਪੁਰਖ ਦੇ ਮਹਾਕਾਲ ਪੁੱਤਰਾਂ ਦੀ ਸੈਨਾ ਇਹ ਧਰਤੀ ਤੋਂ ਬੁਰਾਈਕ ਦਾ ਖਾਤਮਾ ਕਰਕੇ ਬੇਗੰਪੁਰਾ ਸਥਾਪਿਤ ਕਰਨ ਲਈ ਪਹਿਰਾ ਕੀਤੀ ਗਈ ਹੈ ਅਤੇ ਆਪਣਾ ਟੀਚਾ ਸਰ ਕਰੇ ਬਿਨਾਂ ਰੁਕੇਗੀ ਨਹੀਂ ਜ਼ਾਲਮਾਂ ਪਾਪੀਆਂ ਦਾ ਨਾਸ ਕਰਨ ਲਈ ਉਪਜੀ ਇਸ ਫੌਜ ਦਾ ਕੋਈ ਪੁੱਤਰੀਆ ਨਵਾਬ ਤੇ ਹੰਕਾਰੀ ਖੱਤਰੀ ਕਿਵੇਂ ਵਾਲਵਿੰਗਾ ਕਰ ਸਕਦਾ ਹੈ ਪੁਰਾਤਨ ਸਿੱਖਾਂ ਦਾ ਮੰਨਣਾ ਸੀ ਕੇ ਜਾਦਲਖ ਪਤਰਾਏ ਪੰਜਾਬ ਵਿੱਚ ਆਪਣਾ ਕਹਿਰ ਵਰਤਾ ਰਿਹਾ ਸੀ ਤਾਂ ਅਕਾਲ ਦਰਬਾਰ ਵਿੱਚ ਕੁਝ ਹਲਚਲ ਹੋਈ ਕਰਤਾਰਪੁਰਖ ਜੀ ਨੇ ਕੁਦਰਤ ਨੂੰ ਹਨੇਰੇ ਦਾ ਕਾਰਨ ਪੁੱਛਿਆ ਤਾਂ ਜਵਾਬ ਆਇਆ ਨਾਨਕ ਨਿਰੰਕਾਰ ਜੀ ਦੇ ਨਾਮ ਦੀ ਕੋਈ ਮੂਰਖ ਨਿੰਦਾ ਕਰ ਰਿਹਾ ਹੈ ਤੇ ਕਹਿੰਦੇ ਨੇ ਕੁਦਰਤ ਦੇ ਇਸ ਵਾਕ ਨੇ ਲੱਖੂ ਦੀ ਹੋਂਣੀ ਤੈਅ ਕਰ ਦਿੱਤੀ ਕਾਬਲੋਂ ਤੁਰੇ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਨੇ ਲਾਹੌਰ ਦਾ ਰਾਹ ਫੜਿਆ ਜਾਂ ਕਹਿ ਲਓ ਕਿ ਇਹ ਹੀ ਕੁਦਰਤ ਦੇ ਨਿਆ ਕਰਨ ਦਾ ਢੰਗ ਸੀ ਕਿ ਪੈਰੀ ਵੱਜੇ ਕੰਡੇ ਨੂੰ ਦੂਜੇ ਤਿੱਖੇ ਕੰਡੇ ਨਾਲ ਹੀ ਕੱਢਿਆ ਜਾਵੇਗਾ ਭਰਾ ਹੀ ਭਰਾਵਾਂ ਨੂੰ ਮਾਰਨਗੇ ਤੁਰਕ ਤੁਰਕਾਂ ਦਾ ਸਫਾਇਆ ਕਰਨਗੇ ਨਾਦਰ ਨੂੰ ਪਾਰ ਬੁਲਾ ਕੇ ਅਬਦਾਲੀ ਤੇ ਤੈਮੂਰ ਨੇ ਦਿੱਲੀ ਦਾ ਰੁਖ ਕੀਤਾ ਲਾਹੌਰ ਉੱਤੇ ਕਬਜ਼ਾ ਕਰਦਿਆਂ ਗਿਲਜਿਆਂ ਨੂੰ ਦੇਰ ਨਾ ਲੱਗੀ ਨਵਾਬ ਲਾਹੌਰ ਤੇ ਦੀਵਾਨ ਲਖਪਤ ਰਾਏ ਹੁਣ ਦੁਰਾਨੀ ਦੇ ਜੀ ਹਜ਼ੂਰੀਏ ਬਣ ਗਏ ਦਿੱਲੀ ਵੱਲੋਂ ਵਜ਼ੀਰ ਕਰਮਦੀਨ ਸੂਰ ਅਲੀ ਤੇ ਜੈਪੁਰ ਦਾ ਬਹਾਦਰ ਰਾਜਪੂਤ ਰਾਜਾ ਮਾਧੋ ਸਿੰਘ ਵੱਡੀ ਫੌਜ ਲੈ ਕੇ ਅਬਦਾਲੀ ਨਾਲ ਲੋਹਾ ਲੈਣ ਲਈ ਸਰਹੰਦ ਨੇੜੇ ਆਖਣੋਤੇ ਹਨ ਤੋਪ ਦਾ ਗੋਲਾ ਲੱਗਣ ਕਾਰਨ ਵਜ਼ੀਰ ਕਰਮ ਅਲੀ ਪਹਿਲੇ ਹੱਲੇ ਵਿੱਚ ਹੀ ਜਹਾਨੋਕੂਚ ਕਰ ਗਿਆ ਉਸ ਦੇ ਦਲੇਰ ਪੁੱਤਰ ਨੇ ਮੌਕਾ ਸੰਭਾਲ ਲਿਆ ਅਤੇ ਫੌਜ ਨੂੰ ਖਬਰ ਨਾ ਹੋਣ ਦਿੱਤੀ ਕਿ ਫੌਜ ਦੀ ਅਗਵਾਈ ਕਰਨ ਵਾਲਾ ਵਜ਼ੀਰ ਮਾਰਿਆ ਗਿਆ ਹੈ ਤਾਂ ਕਿ ਸਪਾਹੀਆਂ ਦੇ ਹੌਸਲੇ ਟੁੱਟ ਜਾਣ ਉਸ ਨੇ ਆਪਣੇ ਪਿਤਾ ਨੂੰ ਹਾਥੀ ਉੱਤੇ ਇਸ ਤਰ੍ਹਾਂ ਬਿਠਾਇਆ ਕਿ ਉਹ ਬਿਲਕੁਲ ਸਹੀ ਸਲਾਮਤ ਜਾਪ ਰਿਹਾ ਸੀ ਵਜ਼ੀਰ ਨੂੰ ਵੇਖ ਕੇ ਸੈਨਾ ਦਲੇਰੀ ਨਾਲ ਅੱਗੇ ਵਧ ਰਹੀ ਸੀ ਇਸ ਤਰ੍ਹਾਂ ਵਜ਼ੀਰ ਕਰਮਦੀਨ ਦੇ ਪੁੱਤਰ ਦੀ ਸਿਆਣਪ ਨਾਲ ਦਿੱਲੀ ਨੇ ਇਹ ਮੈਦਾਨ ਮਾਰ ਲਿਆ ਅਤੇ ਅਬਦਾਲੀ ਹਾਰ ਕੇ ਵਾਪਸ ਮੁੜ ਗਿਆ ਪਰ ਵਜ਼ੀਰ ਦਾ ਬਹਾਦਰ ਪੁੱਤ ਲੜਾਈ ਜਿੱਤ ਕੇ ਵਾਪਸ ਦਿੱਲੀ ਨਹੀਂ ਪਰਤਿਆ ਸਗੋਂ ਅਬਦਾਲੀ ਦਾ ਪਿੱਛਾ ਕਰਕੇ ਉਸ ਨੂੰ ਕਾਬਲ ਦੇ ਰਾਹ ਪਾ ਕੇ ਆਇਆ ਜੰਗ ਵਿੱਚ ਦਿਖਾਈ ਦਲੇਰੀ ਅਤੇ ਸਿਆਣਪ ਕਰਕੇ ਦਿੱਲੀ ਦਰਬਾਰ ਨੇ ਕਰਮਦੀਨ ਦੇ ਇਸ ਪੁੱਤਰ ਨੂੰ ਲਾਹੌਰ ਦਾ ਸੂਬੇਦਾਰ ਨਿਯੁਕਤ ਕੀਤਾ ਜਿਸ ਨੂੰ ਲੋਕ ਹੁਣ ਸੂਬੇਦਾਰ ਮੀਰ ਮੰਨੂ ਦੇ ਨਾਮ ਤੋਂ ਜਾਣਨ ਲੱਗ ਗਏ ਸਨ ਮੀਰ ਮੰਨੂ ਨੇ ਆਪਣਾ ਦੀਵਾਨ ਕੌੜਾ ਮੱਲ ਨੂੰ ਥਾਪਿਆ ਅਤੇ ਅਬਦਾਲੀ ਦਾ ਸਾਥ ਦੇਣ ਕਰਕੇ ਲੱਖੂ ਖਤਰੇ ਨੂੰ 30 ਲੱਖ ਟਕੇ ਜੁਰਮਾਨਾ ਲਾਇਆ 20 ਲੱਖ ਤਾਂ ਲੱਖੂ ਨੇ ਭਰ ਦਿੱਤਾ ਅਤੇ ਬਾਕੀ 10 ਲੱਖ ਬਦਲੇ ਉਸ ਨੂੰ ਜੇਲ੍ਹ ਵਿੱਚ ਛੁੱਟ ਦਿੱਤਾ ਗਿਆ ਸਿੱਖ ਪੰਥ ਦੇ ਹਤੈਸ਼ੀ ਦੀਵਾਨ ਕੌੜਾ ਮੱਲ ਨੇ ਮੀਰ ਮੰਨੂ ਨੂੰ ਬਾਕੀ 10 ਲੱਖ ਟਕੇ ਦੇਣ ਦੀ ਪੇਸ਼ਕਸ਼ ਕੀਤੀ। ਦੀਵਾਨ ਸਾਹਿਬ ਨੇ ਹੀ ਪਤਵੰਤੇ ਨਾਲ ਲੈ ਕੇ ਲਖਪਤ ਰਾਏ ਦੇ ਤਰਲੇ ਪਾਏ ਸਨ ਕਿ ਸਿੱਖਾਂ ਉੱਤੇ ਕਹਿਰ ਨਾਟਾ ਹੈ ਪਰ ਗੁੱਸੇ ਦੇ ਹੰਕਾਰ ਵਿੱਚ ਅੰਨੇ ਹੋ ਚੁੱਕੇ ਲੱਖੂ ਖੱਤਰੀ ਨੇ ਕਿਹਾ ਸੀ ਜੇ ਰੱਬ ਖੁਦ ਆ ਕੇ ਵੀ ਰੋਕੇ ਤਾਂ ਵੀ ਮੈਂ ਨਹੀਂ ਰੁਕਾਂਗਾ। ਹੁਣ ਮੈਂ ਇਸ ਧਰਤੀ ਤੋਂ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਕੇ ਹੀ ਦੰਮ ਲਵਾਂਗਾ। ਉਸ ਦੇ ਇਹ ਭੈੜੇ ਤੇ ਕੌੜੇ ਬੋਲ ਸੁਣ ਕੇ ਦਿਵਾਨ ਸਾਹਿਬ ਵੀ ਬੋਲੇ ਸਨ ਉੱਲੂਆਂ ਦੇ ਕਿਹਾ ਤੋਂ ਸੂਰਜ ਨਹੀਂ ਟਲਦੇ ਹੁੰਦੇ ਲਖਪਤ ਰਾਏ ਜਿਹੜਾ ਕਾ ਕੋਲਾਂ ਤੋਂ ਆਪਣੇ ਆਂਡਿਆਂ ਦੀ ਰਾਖੀ ਨਹੀਂ ਕਰ ਸਕਦਾ ਹੋਵੇ ਉਹ ਬਾਜਾਂ ਨੂੰ ਮਾਰਨ ਦੇ ਸੁਪਨੇ ਨਹੀਂ ਲੈ ਸਕਦਾ ਦੁਨੀਆ ਦੇ ਸਾਰੇ ਜੰਗਲਾਂ ਦੇ ਗਿੱਦੜ ਇਕੱਠੇ ਹੋ ਕੇ ਵੀ ਕਿਸੇ ਇੱਕ ਸ਼ੇਰ ਦਾ ਸ਼ਿਕਾਰ ਨਹੀਂ ਕਰ ਸਕਦੇ ਅਸੀਂ ਤੇਰੇ ਭਲੇ ਲਈ ਕਹਿ ਰਹੇ ਹਾਂ ਹਜੇ ਵੀ ਆਪਣਾ ਹੰਕਾਰ ਛੱਡ ਦੇ ਪਰ ਲਖਪਤ ਨੇ ਕਿਸੇ ਦੀ ਵੀ ਇੱਕ ਨਹੀਂ ਸੁਣੀ ਤੇ ਅੱਜ ਜਦ 10 ਲੱਖ ਟਕਿਆਂ ਪਿੱਛੇ ਉਸ ਨੂੰ ਕਾਲ ਕੋਠੜੀ ਵਿੱਚ ਸੁੱਟਿਆ ਜਾ ਰਿਹਾ ਸੀ ਤਾਂ ਵੱਡੇ ਦਲੇਰ ਦੇ ਮੂੰਹ ਤੋਂ ਮੱਖੀ ਨਹੀਂ ਸੀ ਉਡਾਈ ਜਾ ਰਹੀ ਦੀਵਾਨ ਕੌੜਾ ਮੱਲ ਨੇ ਮੀਰ ਮੰਨੂ ਨੂੰ ਕਿਹਾ ਸੂਬੇਦਾਰ ਸਾਹਿਬ ਜੇ ਬਾਛ ਦੇ 10 ਲੱਖ ਮੈਂ ਚੁਕਾ ਦੇਵਾਂ ਤਾਂ ਕਿ ਇਸ ਖਤਰੀ ਨੂੰ ਤੁਸੀਂ ਮੇਰੇ ਹਵਾਲੇ ਕਰੋਗੇ ਬੇਸ਼ੱਕ ਪਰ ਤੁਸੀਂ ਕੀ ਕਰੋਗੇ ਇਸ ਦਾ ਸਾਡਾ ਵੀ ਕੋਈ ਪੁਰਾਣਾ ਹਿਸਾਬ ਕਿਤਾਬ ਬਾਕੀ ਹੈ ਇਸ ਨਾਲ ਤੇ دیਵਾਨ ਕੌੜਾ ਮੱਲ ਜੀ ਨੇ ਲਖਪਤ ਰਾਏ ਨੂੰ ਛੜਵਾ ਲਿਆ ਤਾਕਤ ਦੇ ਹੰਕਾਰ ਵਿੱਚ ਚੂਰ ਹੋ ਚੁੱਕੇ ਮਨੁੱਖ ਨੂੰ ਪਾਪ ਕਮਾਉਣ ਵੇਲੇ ਆਪਣੇ ਅੰਤ ਦਾ ਭੈ ਨਹੀਂ ਰਹਿੰਦਾ ਲਖਪਤ ਰਾਏ ਦੀਵਾਨੀਆਂ ਨਵਾਬੀਆਂ ਬਾਦਸ਼ਾਹੀਆਂ ਦੀ ਚਮਕ-ਦਮਕ ਬੰਦੇ ਨੂੰ ਉਸ ਦੀ ਅਸਲੀ ਔਕਾਤ ਭੁਲਾ ਦਿੰਦੀ ਹੈ ਉਹ ਵਿਸਾਰ ਬੈਠਦਾ ਹੈ ਕਿ ਮੌਤ ਉਸ ਉੱਤੇ ਵੀ दस्तक ਦੇਵੇਗੀ ਤੇ ਫੇਰ ਕੁਝ ਨਿਆ ਹੋਵੇਗਾ ਅਸਲ ਨਿਆ ਸੋਚ ਕਿੱਡੇ ਦਾਅਵੇ ਕੀਤੇ ਸਨ ਤੂੰ ਸਿੱਖਾਂ ਦਾ ਖੁਰਾਕੋਜ ਮਿਟਾ ਦੇਵੇਂਗਾ ਆ ਕਰ ਦਿਆਂਗਾ ਸਿੱਖਾਂ ਨੂੰ ਉਹ ਕਰ ਦਿਆਂਗਾ ਪੰਥ ਤਾਂ ਉਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਹੈ ਲਖਪਤ ਰਾਏ ਪੰਥ ਦੇ ਨਿਸ਼ਾਨ ਓਵੇਂ ਹੀ ਝੂਲ ਰਹੇ ਹਨ ਨੀਲੇ ਬਾਣਿਆਂ ਵਾਲੇ ਸਜੇ ਸਿੰਘਾਂ ਦੇ ਦਿਮਾਲਿਆਂ ਉੱਤੇ ਚੱਕਰ ਓਵੇਂ ਹੀ ਲਿਸ਼ਕ ਰਹੇ ਹਨ ਖਾਲਸੇ ਦੇ ਤਿਰੰਗਾ ਦੀਆਂ ਟਾਪਾਂ ਦੀਆਂ ਆਵਾਜ਼ ਓਵੇਂ ਹੀ ਲਾਲ ਕਿਲੇ ਦੀਆਂ ਨੀਂਦਾਂ ਉਡਾ ਰਹੀ ਹੈ ਪਰ ਤੂੰ ਆਪਣੇ ਵੱਲ ਦੇਖ ਕਿੱਥੇ ਗਏ ਤੇਰੇ ਦਾਵੇ ਪਾਣੀ ਦੇ ਬੁਲਬਲੇ ਜਿਹੀ ਔਕਾਤ ਹੈ ਬਾਦਸ਼ਾਹਾਂ ਨਵਾਬਾਂ ਅਤੇ دیਵਾਨਾਂ ਦੀ ਤੇ ਪੰਥ ਬ੍ਰਹਮੰਡਾ ਦਾ مالک ਹੈ دیਵਾਨ ਕੌੜਾ ਮੱਲ ਜੀ ਬੋਲ ਰਹੇ ਸਨ ਅਤੇ ਲੱਖੂ ਨੂੰ ਆਪਣੀ ਜਾਨ मुट्ठी ਵਿੱਚ ਕਿਰਦੀ ਮਿੱਟੀ ਵਾਂਗ ਜਾਪ ਰਹੀ ਹੈ ਤਰਲੇ ਉਹਦੇ ਸਾਰੇ ਸਰੀਰ ਵਿੱਚੋਂ ਲਗਾਤਾਰ ਡਿੱਗ ਰਹੇ ਹਨ ਤੂੰ ਫਿਕਰ ਨਾ ਕਰ ਮੈਂ ਤੈਨੂੰ ਨਹੀਂ ਮਾਰਾਂਗਾ ਤੇਰਾ ਨਿਆ ਤੇਰਾ ਫੈਸਲਾ ਅਕਾਲ ਪੁਰਖ ਜੀ ਦੀ ਦਰਗਾਹ ਵਿੱਚ ਹੋਵੇਗਾ ਪਰ ਉਸ ਤੋਂ ਪਹਿਲਾਂ ਮੈਂ ਤੈਨੂੰ ਅਕਾਲ ਪੁਰਖ ਦੀ ਫੌਜ ਦੇ ਹਵਾਲੇ ਕਰਾਂਗਾ ਇਹ ਹੁਣ ਖਾਲਸਾ ਪੰਥ ਦੇ ਹੱਥ ਵਿੱਚ ਹੈ ਕਿ ਤੇਰੀ ਦੇਹ ਦੀ ਕੀ ਸ਼ੈ ਹੋਣੀ ਹੈ ਖਾਲਸਾ ਪੰਥ ਦੇ ਹਵਾਲੇ ਹੋਣ ਦਾ ਸੁਣ ਕੇ ਤਾਂ ਲੱਖੂ ਨੂੰ ਕੰਬਣੀ ਛਿੜ ਗਈ ਸਿੱਖਾਂ ਉੱਤੇ ਕੀਤੇ ਤਸ਼ੱਦਦ ਜ਼ੁਲਮ ਦਾ ਇੱਕ ਇੱਕ ਕਰਕੇ ਉਸ ਅੱਗੇ ਆਉਣ ਲੱਗੇ ਕੱਲੂ ਘਾਰੇ ਵਿੱਚ ਕੀਤਾ ਗਿਆ ਕਤਲੇਆਮ ਯਾਦ ਕਰਕੇ ਉਸ ਦਾ ਸਰੀਰ ਝੂਠਾ ਪੈ ਗਿਆ ਦੀਵਾਨ ਕੌੜਾ ਮੱਲ ਜੀ ਨੇ ਲੱਖੂ ਦੀਆਂ ਮੁਸ਼ਕਾਂ ਬਣ ਕੇ ਪੰਥ ਦੇ ਚਰਨਾਂ ਵਿੱਚ ਲਜਾ ਕੇ ਸੁੱਟਿਆ ਜਿਨ੍ਹਾਂ ਨੂੰ ਮਟਾਉਣ ਦੀਆਂ ਲੱਖੂ ਫੜਾ ਮਾਰਦਾ ਹੁੰਦਾ ਸੀ ਅੱਜ ਆਪਣੀ ਜਾਨ ਉੱਤੇ ਬਣੀ ਹੋਣ ਵੇਲੇ ਉਹਨਾਂ ਵੱਲ ਤਰਸਾਈਆਂ ਅੱਖਾਂ ਨਾਲ ਤੱਕ ਰਿਹਾ ਹੈ ਉਸ ਦੇ ਅੰਦਰ ਕੀ ਚੱਲ ਰਿਹਾ ਹੈ ਇਹ ਖੁਦਾ ਜਾਣੇ ਪਰ ਖਾਲਸਾ ਪੰਥ ਦੁਸ਼ਟ ਨੂੰ ਸੋਧਣ ਲਈ ਗੁਰਮਤਾ ਕਰ ਰਿਹਾ ਹੈ ਹਜ਼ਾਰਾਂ ਸਿੱਖਾਂ ਦੇ ਕਾਤਲ ਲਖਪਤ ਰਾਏ ਨੂੰ ਕਾੜੀ ਸਜ਼ਾ ਦੇਣ ਲਈ ਸਿੰਘ ਜਥੇਦਾਰਾਂ ਅੱਗੇ ਬੇਨਤੀ ਕਰ ਰਹੇ ਹਨ ਕਾਨੂੰਵਾਨ ਪਡੋਲ ਕਠੂਹਾ ਨਖਾਸ ਚੌਂਕ ਸਭ ਥਾਵਾਂ ਦੇ ਹਿਸਾਬ ਕੀਤੇ ਜਾਣੇ ਸਨ ਲੱਖੂ ਨੂੰ ਸਜ਼ਾ ਸੁਣਾਈ ਗਈ ਖਾਲਸਾ ਜੀ ਸਿੰਘਾਂ ਨੇ ਗੁਰਮਤਾ ਕੀਤਾ ਹੈ ਕੋਈ ਕੋਈ ਸ਼ਸਤਰ ਐਸਾ ਨਹੀਂ ਹੈ ਜੋ ਇਸ ਪਾਪੀ ਦੇ ਲਹੂ ਨਾਲ ਰੰਗ ਕੇ ਪਲੀਤ ਕੀਤਾ ਜਾਵੇ ਖਾਲਸਾ ਇਹ ਵੀ ਨਹੀਂ ਚਾਹੁੰਦਾ ਕਿ ਐਸੇ ਅਕਿਰਤਕਣ ਹੰਕਾਰੀ ਜ਼ਾਲਮ ਦੇ ਲਹੂ ਦਾ ਇੱਕ ਕਤਰਾ ਵੀ ਪੰਜ ਪਾਣੀਆਂ ਦੀ ਧਰਤੀ ਉੱਤੇ ਡੁੱਲੇ ਸੋ ਇਸ ਨੂੰ ਅਸੀ ਸਜ਼ਾ ਦਿੱਤੀ ਜਾਵੇਗੀ ਜਿਸ ਨਾਲ ਹਰ ਰੋਜ਼ ਮਰੇਗਾ ਜਿਸ ਦਾ ਇਹ ਹੱਕਦਾਰ ਵੀ ਹੈ ਪੰਥ ਵੱਲੋਂ ਲੱਖੂ ਨੂੰ ਲਾਈ ਗਈ ਸਜ਼ਾ ਗ੍ਰੰਥਾਂ ਵਿੱਚ ਵਰਣਨ ਕੀਤੇ ਕੁੰਭੀ ਨਰਕ ਜਹੀ ਸੀ ਉਸ ਨੂੰ ਇੱਕ ਹਨੇਰੀ ਕੋਠੜੀ ਵਿੱਚ ਤਾੜਿਆ ਗਿਆ ਜਿਸ ਦੀ ਛੱਤ ਵਿੱਚ ਇੱਕ ਸੁਰਾਖ ਹੈ ਸਭ ਖਲਕਤ ਨੂੰ ਕਿਹਾ ਗਿਆ ਕਿ ਉਹ ਜੰਗਲ ਪਾਣੀ ਉਸੇ ਸੁਰਾਖ ਵਿੱਚ ਜਾਣ ਜਿਸ ਤਰ੍ਹਾਂ ਲਖਪਤ ਰਾਏ ਜਿਹਾ ਪਾਪੀ ਜਿਉਂਦਾ ਹੋਇਆ ਹੀ 6 ਮਹੀਨੇ ਨਰਕ ਭੋਗ ਕੇ ਅਸਲੀ ਕੁੰਭੀ ਨਰਕ ਲਈ ਚਲਾਣਾ ਕਰ ਗਿਆ